ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਦੋਵਾਂ ਗੇਟਾਂ ਤੇ ਪਿਛਲੇ ਕੁਝ ਦਿਨਾਂ ਤੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਅਤੇ ਪੱਕਾ ਮੋਰਚਾ ਲਗਾਇਆ ਹੋਇਆ ਸੀ। ਵਿਦਿਆਰਥੀਆਂ ਦੀ ਮੰਗ ਸੀ ਕਿ ਯੂਨੀਵਰਸਿਟੀ ਵਿੱਚ ਵਿਦਿਆਰਥੀਆਂ ਲਈ ਦਾਖਲਾ ਕੋਟਾ ਬਹਾਲ ਕਰਨ ਦੀ ਮੰਗ ਨੂੰ ਲੈ ਕੇ ਸੱਥ ਦੇ ਤਿੰਨ ਮੈਂਬਰ ਵਿਦਿਆਰਥੀ ਪਿਛਲੇ ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਸਨ। ਜਥੇਬੰਦੀ ਸੱਥ ਦੇ ਮੀਤ ਪ੍ਰਧਾਨ ਜਸਕਰਨ ਸਿੰਘ, ਜੋ ਕਿ ਭੁੱਖ ਹੜਤਾਲ ਤੇ ਬੈਠੇ ਸਨ, ਉਹਨਾਂ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਬਾਰਡਰ ਬੈਲਟ ਦੇ ਵਿਦਿਆਰਥੀਆਂ ਅਤੇ 1984 ਦੇ ਦੰਗਿਆਂ ਵਿੱਚ ਪ੍ਰਭਾਵਿਤ ਪਰਿਵਾਰਾਂ ਲਈ ਯੂਨੀਵਰਸਿਟੀ ਵਿੱਚ ਦਾਖਲੇ ਵਿੱਚ ਰਾਖਵੇਂਕਰਨ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਕਰ ਰਹੇ ਸੀ, ਜੋ ਕਿ 2017 ਤੱਕ ਲਾਗੂ ਸੀ। ਉਹਨਾਂ ਕਿਹਾ ਕਿ ਰਾਜ ਵਿੱਚ ਉੱਚ ਸਿੱਖਿਆ ਦੀ ਵਧਦੀ ਕੀਮਤ ਕਾਰਨ ਸਰਹੱਦੀ ਗ੍ਰਾਮੀਣ ਪੱਟੀ ਵਿੱਚ ਰਹਿ ਰਹੇ ਗਰੀਬ ਵਰਗਾਂ ਦੇ ਵਿਦਿਆਰਥੀਆਂ ਲਈ ਮਿਆਰੀ ਉੱਚ ਸਿੱਖਿਆ ਪ੍ਰਾਪਤ ਕਰਨੀ ਮੁਸ਼ਕਲ ਹੋ ਗਈ ਹੈ। ਇਸ ਕਰਕੇ ਵਿਦਿਆਰਥੀਆਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਸਕਰਨ ਸਿੰਘ ਮੇਰਾ ਨਾਮ ਹੈ ਜੀ, ਵਿਦਿਆਰਥੀ ਜਥੇਬੰਦੀ ਸਾਥੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਧਰਨਾ ਲਗਾਇਆ, ਕੀ ਹੈ?
ਦੇਖੋ ਜੀ, ਕੱਲ ਸਾਡੀ ਮੀਟਿੰਗ ਹੋਈ ਆ ਵੀਸੀ ਸਾਹਿਬ ਨਾਲ ਤੇ ਵੀਸੀ ਸਾਹਿਬ ਨੇ ਸਾਡੀ ਮੰਗ ਮੰਨਦੇ ਆ, ਜਿਹੜੀ ਆ ਕਿ ਮੰਗਾਂ ਤੇ ਸਹਿਮਤੀ ਬਣ ਚੁੱਕੀ ਆ। ਅੱਜ ਡੀਨ ਸਰ ਉਹ ਮੰਗਾਂ ਦੀ ਜਿਹੜੀ ਸਹਿਮਤੀ ਉਹ ਰਿਟਨ ਚ ਲੈ ਕੇ ਆਏ ਆ, ਜਿਸ ਚ ਪਹਿਲੀ ਮੰਗ ਜਿਹੜੀ ਕੋਟਿਆਂ ਦੀ ਸੀ, ਪੇਂਡੂ ਸਰਹੱਦੀ ਕੋਟੇ ਤੇ 84 ਦੇ ਦੰਗੇ ਪੀੜਤਾਂ ਦੇ ਕੋਟੇ। ਉਹਦੇ ਲਈ ਉਹਨਾਂ ਨੇ ਇੱਕ ਮਹੀਨੇ ਦਾ ਸਰਕਾਰ ਨੂੰ ਟਾਈਮ ਦੇ ਦਿੱਤਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਤਰਜੀਹ ਤੇ ਜਿਹੜੀਆਂ ਕਿ ਇਸ ਯੂਨੀਵਰਸਿਟੀ ਦੀ ਸੀਟਾਂ ਐਡੀਸ਼ਨਲ ਕ੍ਰੀਏਟ ਕੀਤੀਆਂ ਜਾਣ, ਤੇ ਜੇ ਨਹੀਂ ਇੱਕ ਮਹੀਨੇ ਦੇ ਵਿੱਚ ਵਿੱਚ ਜਵਾਬ ਆਉਂਦਾ ਸਰਕਾਰ ਦਾ, ਤਾਂ ਯੂਨੀਵਰਸਿਟੀ ਦੀ ਸਿੰਡੀਕੇਟ ਦੇ ਵਿੱਚ ਜਿਹੜਾ ਕਿ ਰੂਲ ਪਾਸ ਕਰੇਗੀ ਤੇ ਸੀਟਾਂ ਵਧਾਵੇਗੀ। ਦੂਜੀ ਮੰਗ ਜਿਹੜੀ ਸਾਡੀ ਸੀ, ਹਰ ਸਾਲ ਫੀਸਾਂ ਦਾ ਵਾਧਾ 5%, ਉਹਦੇ ਵਿੱਚ ਯੂਨੀਵਰਸਿਟੀ ਪ੍ਰਸ਼ਾਸਨ ਨੇ ਫਾਈਨੈਂਸ ਕਮੇਟੀ ਬਣਾਤੀ ਆ। ਵਿਦਿਆਰਥੀ ਜਥੇਬੰਦੀ ਸਾਥੀ, ਵਿਦਿਆਰਥੀ ਜਥੇਬੰਦੀਆਂ ਦੇ ਜਿਹੜੇ ਦੋ ਮੈਂਬਰ ਆ, ਉਹਨਾਂ ਨੂੰ ਉਸ ਉਹਦਾ ਮੀਟਿੰਗ ਦਾ ਕਮੇਟੀ ਦਾ ਹਿੱਸਾ ਬਣਾ ਲਿਆ ਤੇ ਜਿਹੜਾ ਕਿ ਸਾਰਾ ਸਾਲ ਦਾ ਖਰਚਾ ਜਿਹੜਾ ਉਹ ਕੈਲਕੂਲੇਟ ਕਰਕੇ ਜਿੰਨਾ ਵੀ ਫੰਡ ਬਣਦਾ, ਉਹਦੀ ਜਿਹੜੀ ਡਿਮਾਂਡ ਹੈ ਉਹ ਸਰਕਾਰ ਤੋਂ ਕਰੇਗੀ ਤੇ ਸਰਕਾਰ ਤੋਂ ਵਸੂਲੇਗੀ।
ਮੇਰਾ ਨਾਮ ਜੁਝਾਰ ਸਿੰਘ, ਮੈਂ ਵਿਦਿਆਰਥੀ ਜਥੇਬੰਦੀ ਸਾਥ ਦਾ ਕਨਵੀਨਰ ਹਾਂ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਮੈਂ PhD research scholar ਹਾਂ। ਜਿਹੜਾ ਇਹ ਸਾਡਾ ਮੋਰਚਾ ਲੱਗਾ ਸੀ, ਇਹਦੀਆਂ ਦੋ ਮੁੱਖ ਰੂਪ 'ਚ ਮੰਗਾਂ ਸੀ ਕਿ ਪੇਂਡੂ ਖੇਤਰ ਵਾਸਤੇ, ਸਰਹੱਦੀ ਖੇਤਰ ਵਾਸਤੇ ਤੇ 1984 ਪੀੜਤ ਪਰਿਵਾਰਾਂ ਨਾਲ ਸੰਬੰਧਿਤ ਬੱਚਿਆਂ ਵਾਸਤੇ 2017-18 ਤੱਕ ਰਿਜ਼ਰਵੇਸ਼ਨ ਰਹੀ 12%, ਜਿਹੜਾ ਪੇਂਡੂ ਖੇਤਰ ਨੂੰ 7 ਤੇ ਜਿਹੜਾ ਸਰਹੱਦੀ ਖੇਤਰ ਨੂੰ 3% ਰਿਜ਼ਰਵੇਸ਼ਨ ਮਿਲਦੀ ਸੀ, ਕਿ ਉਹਨੂੰ ਮੁੜ ਬਹਾਲ ਕੀਤਾ ਜਾਵੇ ਤੇ ਹਰ ਸਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਫੀਸ ਸਟਰਕਚਰ ਦੇ ਵਿੱਚ ਜਿਹੜਾ 5% ਵਾਧਾ ਹੁੰਦਾ ਆ, ਉਹਨੂੰ ਵਾਪਸ ਲਿਆ ਜਾਵੇ। ਸੋ ਜਿਹੜਾ ਮੋਰਚਾ ਆ ਦੋ ਦੋ ਟੀਅਰ ਤੇ ਚੱਲ ਰਿਹਾ। ਪਹਿਲਾਂ ਤਾਂ ਯੂਨੀਵਰਸਿਟੀ ਅੱਗੇ ਡਿਮਾਂਡ ਆ ਕਿ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਦੇ ਪੱਧਰ ਤੇ 10% ਦੀ ਵਾਧੂ ਸੀਟਾਂ ਕ੍ਰੀਏਟ ਕਰਕੇ ਪੇਂਡੂ ਖੇਤਰ ਨੂੰ ਦੇ ਰਹੀ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਉਹ ਸੀਟਾਂ ਦੇਵੇ। ਤੇ ਦੂਸਰੀ ਡਿਮਾਂਡ ਆ ਜਿਹੜੀ, ਉਹ ਹੈ ਕਿ ਤੁਸੀਂ ਫੀਸਾਂ ਦਾ ਵਾਧਾ ਰੋਕੋ। ਪੰਜਾਬ ਸਰਕਾਰ ਅੱਗੇ ਸਾਡੀ ਇਹ ਡਿਮਾਂਡ ਹੈ ਕਿ ਜੋ 2017-18 ਤੱਕ ਪੰਜਾਬ ਸਰਕਾਰ ਦੀ ਰਿਜ਼ਰਵੇਸ਼ਨ ਪਾਲਿਸੀ ਦੇ ਮੁਤਾਬਕ 7% ਸਰਹੱਦੀ ਖੇਤਰ, 3% ਜਿਹੜਾ ਸਰਹੱਦੀ ਖੇਤਰ, 7% ਪੇਂਡੂ ਖੇਤਰ ਤੇ 2% ਰੈੱਡ ਕਾਰਡ ਹੋਲਡਰਾਂ ਨੂੰ ਜਿਹੜਾ ਕੋਟਾ ਮਿਲਦਾ ਸੀ, ਪੰਜਾਬ ਸਰਕਾਰ ਉਹਨੂੰ ਮੁੜ ਬਹਾਲ ਕਰੇ, ਕਿਉਂਕਿ ਇਹ ਕਹਿੰਦੇ ਰਹੇ ਆ ਕਿ ਸਾਡੀ ਸਰਕਾਰ ਪਿੰਡਾਂ ਤੋਂ ਚੱਲੂਗੀ, ਤੋਂ ਜਿਹੜਾ ਪਿੰਡਾਂ ਵਾਲਿਆਂ ਦਾ ਕੋਟਾ ਪਿਛਲੀਆਂ ਸਰਕਾਰਾਂ ਨੇ ਖਤਮ ਕੀਤਾ ਆ, ਉਹਨੂੰ ਮੁੜ ਬਹਾਲ ਕਰੇ। ਤੇ ਦੂਸਰਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਮੁਕਾਬਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਜਿਹੜੀ ਆ ਬਹੁਤ ਥੋੜ੍ਹੀ ਗ੍ਰਾਂਟ ਦਿੱਤੀ ਜਾ ਰਹੀ ਹੈ। ਇੱਥੇ 40 ਕਰੋੜ ਸਾਲਾਨਾ ਮਿਲਦਾ ਹੈ, ਉੱਥੇ 350 ਕਰੋੜ ਮਿਲਦਾ ਆ। ਇਹ ਜਿਹੜਾ 300 ਕਰੋੜ ਦਾ ਡਿਫਰੈਂਸ ਆ, ਇਹਨੂੰ ਖਤਮ ਕੀਤਾ ਜਾਵੇ ਤਾਂ ਜੋ ਦੋਵਾਂ ਯੂਨੀਵਰਸਿਟੀਆਂ ਦੀ ਜਿਹੜੀ ਫੀਸ ਆ ਬਰਾਬਰ ਹੋ ਸਕੇ। ਸੋ ਇਹਦੇ ਵਿੱਚ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਪ੍ਰਸ਼ਾਸਨ ਨੇ ਸਾਡੀ ਪਹਿਲੀ ਮੰਗ ਮੰਨੀ ਆ ਕਿ ਉਹ ਆਪਦੇ ਪੱਧਰ ਤੇ 10% ਸੀਟਾਂ ਕ੍ਰੀਏਟ ਕਰਨ ਦੇ ਲਈ ਤਿਆਰ ਨੇ, ਤੇ ਜਿਹੜੀ ਦੂਸਰੀ ਡਿਮਾਂਡ ਦੇ ਉੱਤੇ ਉਹਨਾਂ ਇਹ ਕਿਹਾ ਆ ਕਿ ਵਿਦਿਆਰਥੀਆਂ ਦੇ ਨਾਲ ਇੱਕ ਸਾਂਝੀ ਕਮੇਟੀ ਬਣਾਈ ਜਾਊਗੀ। ਸੋ ਇਹਦੇ ਉੱਪਰ ਹੁਣ ਵਿਦਿਆਰਥੀ ਜਥੇਬੰਦੀਆਂ ਬੈਠ ਕੇ ਕੁਝ ਘੰਟੇ, ਘੰਟੇ ਡੇਢ ਘੰਟੇ ਬਾਅਦ ਮੀਟਿੰਗ ਕਰਨਗੀਆਂ ਕਿ ਜਿਹੜਾ ਅੱਗੇ ਸੰਘਰਸ਼ ਆ ਉਹ ਕਿਸ ਰੂਪ ਵਿੱਚ ਚਲਾਇਆ ਜਾਵੇ।